ਦੋਸਤੋ, ਆਖਰਕਾਰ ਨਿੱਕੇ ਸਿੱਧੂ ਨੂੰ ਗੁੜ੍ਹਤੀ ਦੇਣ ਵੇਲੇ ਬਾਪੂ Balkaur Singh ਜੀ ਨੇ ਇੱਕ ਵੱਡੀ ਘਟਨਾ ਦੇਖੀ ਹੈ, ਜਿਸ ਦਾ ਕਿ ਖੁਲਾਸਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਅਤੇ ਇਹ ਵੀ ਗੱਲ ਸਪਸ਼ਟ ਕਹਿ ਦਿੱਤੀ ਕਿ ਅਸੀਂ ਇਸ ਬੱਚੇ ਦਾ ਨਾਮ ਸ਼ੁਭਦੀਪ ਹੀ ਰੱਖਾਂਗੇ। ਇਸ ਪਿੱਛੇ ਵੀ ਦੋਸਤੋ ਇੱਕ ਵੱਡਾ ਕਾਰਨ ਬਾਪੂ Balkaur Singh ਅਤੇ ਉਸ ਦੇ ਫੈਨਸ ਵੱਲੋਂ ਵੀ ਦੱਸਿਆ ਜਾ ਰਿਹਾ ਹੈ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਵੇਂ ਹੀ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋਇਆ ਤਾਂ ਉਸੇ ਵੇਲੇ ਹੀ ਬਾਪੂ Balkaur Singh ਜੀ ਉਸ ਨੂੰ ਗੁੜ੍ਹਤੀ ਦੇਣ ਲੱਗੇ। ਤਾਂ ਗੁੜ੍ਹਤੀ ਦਿੰਦੇ ਸਮੇਂ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਬਾਪੂ Balkaur Singh ਜੀ ਨੇ ਆਪ ਖੁਦ ਦੱਸਿਆ ਕਿ ਬੱਚੇ ਦਾ ਨੱਕ, ਮੂੰਹ, ਅੱਖ, ਬੁੱਲ ਸਭ ਕੁਝ ਸਿੱਧੂ ਤੇ ਹੀ ਹਨ ਤੇ ਉਹ ਸਾਡਾ ਸਿੱਧੂ ਮੂਸੇਵਾਲਾ ਹੀ ਹੈ, ਅਸੀਂ ਉਸ ਬੱਚੇ ਦਾ ਨਾਮ ਸ਼ੁਭਦੀਪ ਹੀ ਰੱਖਾਂਗੇ, ਜਿਸ ਨੂੰ ਸੁਣ ਕੇ ਫੈਨਸ ਵੀ ਕਾਫੀ ਜ਼ਿਆਦਾ ਖੁਸ਼ ਹੋਏ ਹਨ ਤੇ ਵੀਡੀਓਜ਼ ਤੇ ਫੋਟੋਆਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਹਨ। ਸੱਚਮੁੱਚ ਹੀ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਿਵੇਂ ਹੀ ਜਨਮ ਹੋਇਆ ਤਾਂ ਸਾਗਰ ਦੀ ਵਹੁਟੀ ਵਾਲੀਆਂ ਜੋ ਰੀਲਾਂ ਬਣ ਰਹੀਆਂ ਸਨ, ਉਹ ਪਤਾ ਨਹੀਂ ਕਿਧਰੇ ਗਾਇਬ ਹੋ ਗਈਆਂ ਨੇ। ਸੋਚ ਕੇ ਵੇਖੋ ਕਿ ਇੱਕ ਦਿਨ ਦੇ ਇਸ ਬੱਚੇ ਨੇ ਇੰਨਾ ਕਾਰਨਾਮਾ ਕਰਕੇ ਦਿਖਾ ਦਿੱਤਾ, ਜਦੋਂ ਇਹ ਵੱਡਾ ਹੋਵੇਗਾ ਤਾਂ ਕੀ ਕੁਝ ਨਹੀਂ ਕਰੇਗਾ। ਹਾਲਾਂਕਿ ਚਲੋ ਸੋਚ ਦਾ ਫਰਕ ਵੀ ਹੋ ਸਕਦਾ ਹੈ। ਇਹਨਾਂ ਦੇ ਤਾਏ ਜੀ ਨੇ ਵੀ ਕਿਹਾ ਕਿ ਅਸੀਂ ਉਸ ਨੂੰ ਕਲਾਕਾਰ ਹੀ ਬਣਾਵਾਂਗੇ ਅਤੇ ਬਾਕੀ ਸਿੱਧੂ ਮੂਸੇਵਾਲੇ ਬਾਈ ਦੇ ਕਾਫੀ ਜ਼ਿਆਦਾ Song ਵੀ ਅਨਰਿਲੀਜ਼ ਪਏ ਹਨ। ਜੇਕਰ ਤੁਸੀਂ ਵੀ ਸਿੱਧੂ ਦੇ ਸੱਚੇ ਫੈਨ ਹੋ ਤਾਂ ਕਮੈਂਟ ਸੈਕਸ਼ਨ ਵਿੱਚ #JusticeForSidhuMoosewala ਜ਼ਰੂਰ ਲਿਖਿਓ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ, ਬਾਪੂ ਨੇ ਜਿਵੇਂ ਉਸ ਬੱਚੇ ਨੂੰ ਗੁੜ੍ਹਤੀ ਦਿੰਦੇ ਸਮੇਂ ਚਮਚਾ ਉਸਦੇ ਮੂੰਹ ਦੇ ਵਿੱਚ ਪਾਇਆ ਤਾਂ ਉਹਨਾਂ ਨੇ ਕਿਹਾ ਕਿ ਬੱਚਾ ਮੈਨੂੰ ਇਸ ਕਦਰ ਵੇਖ ਰਿਹਾ ਸੀ ਕਿ ਜਿਵੇਂ ਕਿ ਮੈਨੂੰ ਉਹ ਪਹਿਲਾਂ ਤੋਂ ਹੀ ਜਾਣਦਾ ਹੋਵੇ ਅਤੇ ਵਾਰ-ਵਾਰ ਇਹ ਮੈਨੂੰ ਕਹਿ ਰਿਹਾ ਹੋਵੇ ਕਿ ਬਾਪੂ ਤੂੰ ਫਿਕਰ ਨਾ ਕਰ, ਮੈਂ ਆ ਚੁੱਕਾ ਹਾਂ, ਤੁਹਾਡੀਆਂ ਫਿਕਰਾਂ ਹੁਣ ਮੈਂ ਖਤਮ ਕਰ ਦੇਵਾਂਗਾ, ਮੈਂ ਵੱਡੇ ਪੈਰੀ ਗਿਆ ਸੀ ਅਤੇ ਨਿੱਕੇ ਪੈਰੀ ਤੁਹਾਡੇ ਘਰ ਵਿੱਚ ਵਾਪਸ ਆ ਚੁੱਕਾ ਹਾਂ। ਤੇ ਦੋਸਤੋ, ਇਸ ਗੱਲ ਦਾ ਖੁਲਾਸਾ ਸਿੱਧੂ ਮੂਸੇਵਾਲੇ ਦੇ ਫੈਨਸ ਵੱਲੋਂ ਵੀ ਕੀਤਾ ਗਿਆ ਹੈ। ਇਹੀ ਨਹੀਂ ਸਗੋਂ ਇੱਕ ਸਸਪੈਂਸ ਵੀ ਬਣਿਆ ਹੋਇਆ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਸਿੱਧੂ ਦੇ ਜੋ ਨਿੱਕਾ ਭਰਾ ਹੈ ਸ਼ੁਭਦੀਪ, ਉਸ ਦੇ ਸਰੀਰ ਤੇ ਕੁਝ ਨਿਸ਼ਾਨ ਵੀ ਬਣੇ ਹੋਏ ਹਨ। ਹਾਲਾਂਕਿ ਇਹ ਨਿਸ਼ਾਨ ਕਿਸੇ ਨੇ ਦੇਖੇ ਤਾਂ ਨਹੀਂ ਹਨ, ਇਹ ਸਿਰਫ ਅਫਵਾਹਾਂ ਵੀ ਹੋ ਸਕਦੀਆਂ ਹਨ ਜਾਂ ਫਿਰ ਪੁਨਰ ਜਨਮ ਦੀ ਘਟਨਾ ਵੀ ਹੋ ਸਕਦੀ ਹੈ। ਤੇ ਦੋਸਤੋ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਆਪਣੇ ਵਿਚਾਰ ਪੇਸ਼ ਕਰਿਓ ਤੇ ਨਵੀਂ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।